ਨਹੀਂ ਨਾ ਖੋਲਣਾ, ਅਸੀਂ ਫਿਰ ਕਾਰਵਾਈ ਕਰ ਦਈਏ। ਹੈਂ, ਇੱਕ ਨਾ ਜਵਾਬ ਦੇ ਮੈਨੂੰ ਇੱਥੇ। ਹੈਂ, ਨਹੀਂ ਨਾ ਖੋਲਣਾ। ਚਲੋ ਇਹਦਾ ਟਰੈਕਟਰ ਵੀ ਖੜੋ, ਆ ਡੰਗਰ ਖੋਲੋ ਇਹਦੇ। ਮੈਂ ਕਾਰਵਾਈ ਕਰਦਾ ਨਾ, ਤੂੰ ਮੁੜ ਕੇ ਤੈਨੂੰ ਵੀ ਵੇਖ ਕੇ ਹੀ ਰੱਖਦਾ ਮੈਂ, ਤੈਨੂੰ ਵੀ ਵੇਖ ਕੇ ਹੀ ਰੱਖਦਾ ਤੂੰ ਇਹਦਾ।
ਨਹੀਂ ਆਇਆ, ਕਹਿੰਦੇ ਸ਼ਿਕਾਰ ਵਾਲਾ ਬੰਦੇ ਆਇਆ, ਉਹ ਨਹੀਂ ਆਇਆ। ਨਹੀਂ ਆਇਆ, ਕੋਈ ਵੀ ਨਹੀਂ ਆਇਆ।
ਇਹ ਸ਼ਿਕਾਰ ਕਾ ਨਹੀਂ ਆਇਆ ਕੋਈ ਵੀ।
ਉਹ ਸ਼ਿਕਾਰ ਵਾਲਾ ਕੋਈ ਵੀ ਨਹੀਂ ਆਇਆ, ਨਹੀਂ ਕੋਈ ਵੀ ਆਇਆ।
ਹੱਦ ਹੋ ਗਈ ਆ। ਅਸੀਂ ਸਭ ਤੇਰੀ ਇੱਜ਼ਤ ਕਰਦੇ। ਤੇਰੇ ਘਰ ਤੇ ਵੇਖ ਲੈ, ਤੂੰ ਬੂਹਾ ਬੰਦ ਕਰਕੇ ਬਹਿ ਗਈ ਅੰਦਰ। ਹੈਂ, ਚਾਹ ਪਿਆਉਣ ਦੀ ਮਾਰੀ।
ਖੋਲ ਬੂਹਾ, ਖੋਲ ਦੁਬਾਰਾ।
ਹੈਲੋ, ਅਸੀਂ ਤੁਹਾਡੇ ਆ, ਤੁਸੀਂ ਬਗਾਨਾ।
ਚਲ ਖੋਲ ਖੋਲ।
ਬੂਹਾ ਖੋਲੋ, ਸਭ ਇੱਜ਼ਤਮਾਨ ਹੁੰਦੀ ਆ। ਕੀ ਹਾਲ ਆ?
ਗੋਲੀ ਲਾਈ ਤੂੰ ਪੁੱਛ।
ਹੈਂ, ਠੀਕ ਆ, ਕੋਈ ਗੱਲ ਨਹੀਂ। ਇਹਨੂੰ ਪਾਣੀ ਪਿਆ ਪਹਿਲਾਂ, ਇਹਨੂੰ ਪਹਿਲਾਂ ਪਾਣੀ ਪਿਆ।
ਗੋਲੀ ਲਾਈ ਉਹਦੇ ਨਾਲ।
ਮੈਂ ਆਖਿਆ ਵੀ ਗੋਲੀ ਮਾਰ ਲੱਗੀ, ਤੂੰ ਮਾਰਦੀ, ਇਹਨੂੰ ਪਾਣੀ ਪਿਆ ਪਹਿਲਾਂ। ਪਾਣੀ ਪੀ, ਤੂੰ ਪਾਣੀ ਪਿਆ।
नेपाल में कहाँ से?
एक मिनट, नेपाल के आपके माता पिता हैं?
फैमिली है।
फैमिली है हमारा आपकी?
नहीं।
हाँ।
यहाँ कितनी देर हो गया काम करते?
यहाँ कितना देर में काम करना?
हो गया बहुत दिन।
कितने?
पैसा देते हैं?
पैसा हाँ।
नहीं देते?
नहीं।
कितना काम करते हो?
मारकुट ही करते हैं?
खाना खुना हट गया।
पीटते हैं, पीटते हैं।
हट गया।
हट गया।
हाँ।
पहला पीटते थे?
हाँ।
खाना देते हैं?
हाँ।
रोज देते हैं खाना?
हाँ।
काम कितना करते हो?
काम
सारा काम डंगरा का तो तू करना?
डंगरों का हम कर रहे हैं सब। हाँ।
तो घर क्यों नहीं जाते?
जाने नहीं देते?
जाना नहीं दे।
ਯਾਰ ਅਸੀਂ ਤੁਹਾਡੇ ਨਾਲ ਗੱਲ ਕਰਦੇ
क्या नाम है?
कौन सा नाम?
ਬਿਆਨ।
ਕੀ ਨਾਮ ਹੈ?
ਨਾਮ ਮੇਰਾ ਸ਼ਫੀ।
ਸ਼ਫੀ।
ਕੋਈ ਨਹੀਂ, ਬੋਲ।
ਕਿਉਂ ਐਸੇ ਡੇਰਿਆਂ ਤੇ ਕਿਉਂ ਰੌਲਾ ਪੈਂਦਾ ਬੰਦੇ ਰੱਖਣ ਦਾ?
ਬੰਦੇ ਰੱਖਣ ਦਾ ਸਰ ਜੀ ਰੌਲਾ ਤੇ ਕਾਂ ਦਾ ਵਾ, ਆਪਣੀ ਮਰਜ਼ੀ ਨਾਲ ਬੰਦਾ ਰਹਿਣਾ। ਤੁਸੀਂ ਬਿਆਨ ਤਾਂ ਅੱਗੇ ਲੈ ਲਿਆ ਇਹਦੇ ਕੋਲ, ਉਹ ਸਭ ਕੁਝ ਦੱਸੀ ਜਾਣ ਡਿਆ। ਮੈਂ ਕਿਹਾ 7000 ਰੁਪਏ ਮਹੀਨਾ ਹੋਈ ਤਨਖਾਹ ਤੇ ਆਪਣੀ ਮਰਜ਼ੀ ਨਾਲ ਰਹਿੰਦਾ ਵਾ। ਹਾਲੇ ਵੀ ਤੇਰੇ ਸਾਹਮਣੇ, ਤੁਸੀਂ ਬੰਦੇ ਨੂੰ ਬੇਸ਼ੱਕ ਲੈ ਕੇ ਪੁੱਛ ਲਓ ਜਿੱਦਾਂ ਮਰਜ਼ੀ। ਜੇ ਇਹਦਾ ਦਿਲ ਮੰਨਦਾ ਤੇ ਰਹੂਗਾ, ਨਹੀਂ ਤਾਂ ਜੋ ਜੇ ਕੋਈ ਕਹਿੰਦਾ ਉਹ ਕਰਦਾ।
ਦਿੱਤੀ ਦੀ ਹੈ ਵੀ ਕਿੱਥੋਂ ਆਇਆ ਤੇ ਕਿੰਨੇ?
ਉਹ ਤੇ ਸਭ ਕੁਝ ਦੱਸਣ ਨੇ, ਬਿਲਕੁਲ ਸਹੀ ਬੰਦਾ ਨਾ, ਫਤਿਹਾਬਾਦ ਦਾ ਬੰਦਾ ਮੈਂ।
ਪਤਾ ਨਹੀਂ ਕਿਤੇ ਗੁਜਰਾਂ ਰਹਿੰਦਾ ਸੀ, ਕਿਤੇ ਕਿੱਥੇ, ਪਤਾ ਨਹੀਂ।
ਤੁਸੀਂ ਕੋਈ ਇਤਲਾਹ ਦਿੱਤੀ ਥਾਣੇ ਜਾਂ?
ਤਲਾਹ ਤੇ ਨਹੀਂ ਦਿੱਤੀ, ਪਰ ਤਲਾਹ ਤਾਂ ਤੇ ਦਿੰਦੇ ਅਸੀਂ ਕਿ ਜੇ ਕੋਈ ਬੰਦਾ ਹੋਰ ਕੋਈ ਮੈਂਟਲ ਤੌਰ 'ਤੇ ਬੰਦਾ ਬਿਲਕੁਲ ਸਹੀ ਆ, ਬਿਆਨ ਤੁਹਾਡੇ ਸਾਹਮਣੇ ਦੇਈ ਜਾਣ ਡਿਆ ਉਹ।
ਨੇਪਾਲੀ ਬੰਦਾ ਕਹਿੰਦਾ ਕਿ
ਉਹ ਤੇ ਨਹੀਂ ਮੇਰਾ ਬੰਦਾ, ਉਹ ਤੇ ਮੇਰਾ ਨਹੀਂ, ਮੇਰੇ ਤੇ ਕੋਈ ਆ ਬੰਦਾ।
ਉਹਨੂੰ ਵੀ ਇੰਨਾ ਕੁ ਮਹੀਨਾ ਵੀ ਨਹੀਂ ਹੋਇਆ।
ਕੋਈ ਵੀ ਬੰਦਾ ਰੱਖਦੇ ਆ ਨਾ।
कौन सर?
कंस, कहाँ के रहने वाले हो?
दूर, नेपाल का।
कहाँ के रहने वाले हो?
नेपाल का।
कितनी देर हो गई यहाँ काम?
बहुत देर।
कितनी देर हो गई यहाँ काम?
बहुत देर।
हाँ।
हाँ, बहुत देर।
पैसे मिलते हैं?
पैसे नहीं मिलता है।
क्या करते हैं?
जो कुछ
खाना देते हैं?
खाना दे।
मारते हैं?
हाँ।
कितना मारते हैं?
<laughs> मारना मारना आड़ के।
कितना काम करते हैं? कितना काम करते हैं?
पैसा।
पैसा नहीं देते?
हाँ।
ਜੀਤ ਸਿੰਘ ਆ ਜੀ।
ਮਨਜੀਤ, ਕਿੱਥੇ ਦੇ ਰਹਿਣ ਵਾਲੇ ਹੋ?
ਮੇਰਾ ਪਿੰਡ ਫਤਿਹਾਬਾਦ, ਗੋਇੰਦਵਾਲ ਸਾਹਿਬ ਦੇ ਲਾਗੇ ਰਹਿਣ ਵਾਲਾ।
ਅੱਛਾ, ਇੱਥੇ ਕਦੋਂ ਦੇ ਆਏ ਹੋ?
ਇਸੇ ਮਹੀਨਾ ਕੁ ਹੋ ਗਿਆ, ਮੈਂ ਆਪਦੀ ਮਰਜ਼ੀ ਨਾਲ ਆਇਆ, ਇੱਥੇ ਕੰਮ ਕਰਦਾ ਇਹਨਾਂ ਦੇ। 7000 ਰੁਪਏ ਤਨਖਾਹ ਕੀਤੀ ਆ।
ਪਹਿਲਾਂ ਕਿੱਥੇ ਰਹੇ?
ਪਹਿਲਾਂ ਤਾਂ ਮੈਂ ਤਰਨਤਾਰਨ ਰਹਿੰਦਾ ਨਾ, ਉੱਥੇ ਕੰਮ ਕਰਦਾ, ਉੱਥੋਂ ਬਾਅਦ 'ਚ ਇੱਥੇ ਆ ਗਿਆ ਤੇ ਇੱਥੇ ਬਾਅਦ 'ਚ ਸਿੱਧਾ ਇੱਥੇ ਆਇਆ। ਮਹੀਨਾ ਕੁ ਹੋ ਗਿਆ ਮੈਨੂੰ ਆਏ ਨੂੰ ਇੱਥੇ। ਜ਼ਿਆਦਾ ਟਾਈਮ ਨਹੀਂ ਹੋਇਆ।
ਭਾਜੀ, ਮੇਰਾ ਨਾਮ ਜਗਰੂਪ ਸਿੰਘ ਆ।
ਕਿਹੜੀ ਸੰਸਥਾ?
ਸਾਡੀ ਸੰਸਥਾ ਬਾਬਾ ਫਤਿਹ ਸਿੰਘ ਅਨਾਥ ਆਸ਼ਰਮ।
ਕੀ ਦੇਖਿਆ ਅੱਜ?
ਕਿਉਂਕਿ ਇਹ ਭਾਜੀ ਅੱਗੇ ਵੀ ਇਹਨਾਂ ਕੋਲ ਪਿਛਲੇ ਦਿਨੀ ਬੰਦਾ ਛਡਾ ਖੜਿਆ, ਸਾਡੇ ਕੋਲ ਲਿਖਤੀ ਪਿਆ ਵਾ। ਦੂਜੀ ਸੰਸਥਾ ਨੇ, ਤੇਰਾ ਆਸਰਾ ਸੁਸਾਇਟੀ ਨੇ, ਸਾਡੇ ਕੋਲ ਲਿਖਤੀ ਪਿਆ ਵਾ ਕਿ ਜੇ ਸਾਡੇ ਕੁੱਲ ਚੋਂ ਕਿਤੇ ਬੰਦਾ ਲੱਭਦਾ ਤਾਂ ਸਾਡੇ ਕਾਨੂੰਨੀ ਕਾਰਵਾਈ ਕਰ ਦਿਓ। ਉਹਨਾਂ ਕਾਨੂੰਨੀ ਕਾਰਵਾਈ ਨਹੀਂ ਕੀਤੀ। ਅੱਜ ਫਿਰ ਇਹਨਾਂ ਕੋਲ ਤਿੰਨ ਬੰਦੇ ਬਰਾਮਦ ਹੋ ਗਏ ਆ। ਜਿਹੜਾ ਪੰਜਾਬੀ ਬੰਦਾ ਵਾ, ਉਹ ਕਹਿੰਦਾ ਵਾ ਮੈਂ ਮਤਲਬ ਮਰਜ਼ੀ ਨਾਲ ਰਹਿ ਰਿਹਾ, ਇੱਕ ਘੰਟੇ ਵਾਸਤੇ ਸਾਨੂੰ ਦੇ ਦਿਓ, ਇਹੋ ਬੰਦਾ ਬੋਲੂਗਾ ਮੇਰੇ ਨਾਲ ਕੀ ਕੀ ਕਰਦੇ ਆ। ਜਿਹੜਾ ਨੇਪਾਲੀ ਆ, ਉਹਨੂੰ ਤੁਹਾਡੇ ਸਾਹਮਣੇ ਵੇਖ ਲਓ ਕਿ ਅੰਦਰੋਂ ਨਾ ਵਾੜ ਲਿਆ, ਕਿੱਦਾਂ ਹਾਲਾਤਾਂ 'ਚ ਵਾੜ ਲਿਆ। ਜੇ ਤੇ ਇਹਨਾਂ ਬੰਦੇ ਤਿੰਨੇ ਦੇ ਦੇ ਠੀਕ ਆ, ਨਾ ਦੇ ਤੇ ਇਹਨਾਂ ਤੇ ਕਾਨੂੰਨੀ ਕਾਰਵਾਈ ਕਰਾਵਾਂਗੇ।
ਪਰ ਦੋ ਬੰਦੇ ਨਜ਼ਰ ਆਉਂਦੇ, ਤੀਜਾ ਕਿੱਥੇ ਹੈ?
ਤੀਜੇ ਬੰਦੇ ਦੀ ਗੱਲ ਚੱਲਦੀ ਪਈ ਆ, ਦੇ ਦੇਣਗੇ ਠੀਕ ਆ, ਨਹੀਂ ਤੇ ਸਾਡੇ ਕੋਲ ਬਕਾਇਦਾ ਪ੍ਰੂਫ ਹੈਗੇ, ਬਾਅਦ ਵਿੱਚ ਪ੍ਰੂਫ ਜਨਤਕ ਕਰ ਦਾਂਗੇ, ਉਹ ਬੰਦਾ ਸਾਬਤ ਕਰੋ।
ਜੇ ਮੰਨ ਲਓ ਤੁਸੀਂ ਬੰਦੇ ਲੈ ਜਾਂਦੇ ਹੋ ਤਾਂ ਕੀ ਕਰੋਗੇ ਇਹਨਾਂ ਦਾ?
ਇਹਨਾਂ ਬੰਦਾ ਸਾਡੇ ਕੋਲ ਸੰਸਥਾ ਉੱਥੇ ਰਹਿੰਦੇ, ਇਹਨਾਂ ਦੇ ਵੈਰੀਫਿਕੇਸ਼ਨ ਕਰਕੇ ਇਹਨਾਂ ਦੇ ਘਰਾਂ ਜਾਵਾਂ। ਜਿਹੜਾ ਅੱਗੇ ਪਿਛਲੀ ਵਾਰ ਬੰਦਾ ਛਡਾਇਆ, ਉਹ ਆਪਣੇ ਘਰ ਪਹੁੰਚ ਗਿਆ। ਇਹ ਵੀ ਬੰਦੇ ਘਰ ਜਾਣਗੇ, ਇਹਨਾਂ ਦੇ ਮਹੀਨੇ ਤੱਕ ਘਰ ਲੱਭ ਜਾਣੇ ਆ।
ਅਸੀਂ ਗੁੱਜਰਾਂ ਦੇ ਡੇਰੇ ਤੇ ਆਏ ਹਾਂ। ਇੱਥੇ ਆਣ ਕੇ ਵੇਖਿਆ ਦੋ ਬੰਦੇ, ਇੱਕ ਮਨਜੀਤ ਸਿੰਘ ਆ ਤੇ ਇੱਕ ਮੁੰਡਾ ਕੰਸਰਾਜ। ਇਹ ਦੋਵੇਂ ਬੰਦੇ ਆ। ਕੰਸਰਾਜ ਨੂੰ ਬੀਬੀ ਨੇ ਨਾ ਅੰਦਰ ਵਾੜ ਲਿਆ ਸ਼ਟਰ 'ਚ ਤੇ ਉਹ ਪਿਆਰ ਮੁਹੱਬਤ ਨਾਲ ਇਹਨੂੰ ਸ਼ਟਰ ਦਾ ਖੁਲਾ ਕੇ ਬਾਹਰ ਲਿਆਏ ਆ। ਉਸ ਬੰਦੇ ਨੂੰ ਪੁੱਛਿਆ ਕੰਸਰਾਜ ਨੂੰ ਵੀ ਤੈਨੂੰ ਕੋਈ ਪੈਸਾ ਦਿੰਦੇ ਹੋ? ਆਂਦਾ ਮੈਨੂੰ ਪੈਸਾ ਨਹੀਂ ਦਿੰਦੇ, ਮੈਨੂੰ ਰੋਟੀ ਪਾਣੀ ਜ਼ਰੂਰ ਖਵਾਉਂਦੇ ਆ ਤੇ ਮੈਂ ਰੋਟੀ ਪਾਣੀ ਤੇ ਮੈਨੂੰ ਕੋਈ ਪੈਸਾ ਨਹੀਂ ਦਿੰਦਾ। ਤੇ ਇਹਨੂੰ ਪੁੱਛਿਆ ਕਿੰਨਾ ਚਿਰ ਹੋ ਗਿਆ? ਆਂਦਾ ਕਾਫੀ ਦੇਰ ਦਾ ਇੱਥੇ ਰਹਿਣਾ। ਇਹ ਨਹੀਂ ਪਤਾ ਵੀ ਸਾਲ ਹੋ ਗਿਆ ਜਾਂ 2 ਸਾਲ ਹੋ ਗਏ ਆ, ਇਹ ਤੇ ਇਹਨਾਂ ਨੂੰ ਪਤਾ ਆ। ਮਨਜੀਤ ਸਿੰਘ ਨੂੰ ਪੁੱਛਿਆ, ਇਹ ਵੀ ਕਹਿੰਦਾ ਵੀ ਮੈਨੂੰ ਮਹੀਨਾ ਕੁ ਹੋ ਗਿਆ ਇੱਥੇ ਆਏ ਨੂੰ। ਇਹ ਹੈਗਾ ਫਤਿਹਾਬਾਦ ਦਾ ਵਾ। ਸਾਨੂੰ ਨਹੀਂ ਪਤਾ ਮਹੀਨਾ ਹੋ ਗਿਆ ਜਾਂ ਡੇਢ ਹੋ ਗਿਆ ਹੋਵੇ ਜਾਂ ਮਹੀਨੇ ਦੇ ਕਰੀਬ ਲਾ ਲਓ। ਹੁਣ ਇਹਨਾਂ ਨੂੰ ਅਸੀਂ ਦੋਵਾਂ ਪਾਰਟੀਆਂ, ਦੋਵਾਂ ਜਵਾਨਾਂ ਨੂੰ SHO ਕੋਲ ਲੈ ਕੇ ਚੱਲੇ ਉੱਥੇ। ਜੋ ਬਣਦਾ ਹੋਊਗਾ ਨਿਆਂ ਇਹਨਾਂ ਨੂੰ ਦਿੱਤਾ ਜਾਊਗਾ। ਜੇ ਕਾਰਵਾਈ ਕਰਨੀ ਹੋਊਗੀ ਤੇ ਕਾਰਵਾਈ ਕਰ ਦਾਂਗੇ ਇਹਨਾਂ।